ਹਰ ਸਾਲ ਦੀ ਤਰ੍ਹਾਂ ਐਰਕਾਂ ਚੌਥਾ ਜਿਹੜਾ ਪ੍ਰੋਗਰਾਮ ਕਰਾ ਰਹੇ ਆਂ।
ਤੀਆਂ ਦਾ ਪ੍ਰੋਗਰਾਮ ਚੱਲ ਰਿਹਾ ਜੀ, ਲੋਕਾਂ ਨੂੰ ਪਤਾ ਲੱਗਣ ਤੀਆਂ ਕੀ ਹੁੰਦੀਆਂ ਆ।
ਛੋਟੇ ਜਿਹੜੇ ਬੱਚੇ ਆ, ਉਹ ਘਰੋਂ ਤਿਆਰ ਹੋ ਕੇ ਜਿਹੜਾ ਵਧੀਆ ਪ੍ਰੋਗਰਾਮ ਕਰਦੇ ਆ, ਕਿਉਂਕਿ ਇਹੋ ਤਿਉਹਾਰ ਹੈ ਜਿਹੜਾ ਸਾਡਾ ਸੱਭਿਆਚਾਰ ਆ। ਇਹ ਸੱਭਿਆਚਾਰ ਜੇ ਆਪਾਂ ਨਹੀਂ ਮਨਾਵਾਂਗੇ ਤੇ ਹੌਲੀ ਹੌਲੀ ਭੁੱਲਦੇ ਜਾਣਗੇ। ਮੇਰਾ ਨਾਮ ਰਾਣਾ ਵੇਰਕਾ। ਅੱਜ ਅਸੀਂ ਵੇਰਕੇ ਬੱਗੇ ਵਾਲੀ ਪੱਤੀ ਦੇ ਵਿੱਚ ਜਿਹੜਾ ਤੀਆਂ ਦਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਐਰਕਾਂ ਚੌਥਾ ਜਿਹੜਾ ਪ੍ਰੋਗਰਾਮ ਕਰਾ ਰਹੇ ਆਂ। ਇਹ ਪ੍ਰੋਗਰਾਮ ਸਾਰੇ ਜਿਹੜੇ ਆ ਮਹੱਲੇ ਦੇ ਸਹਿਯੋਗ ਦੇ ਨਾਲ ਸਾਰੇ ਹੀ ਜਿਹੜੇ ਆ ਮਹੱਲਾ ਨਿਵਾਸੀ ਇਹ ਪ੍ਰੋਗਰਾਮ ਕਰਾਉਂਦੇ ਆ। ਇਹ ਵੇਰਕਾ ਬੱਗੇ ਵਾਲੀ ਪੱਤੀ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ, ਚੌਥਾ ਪ੍ਰੋਗਰਾਮ ਹੈ ਜੀ।
ਇਹ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਹੁੰਦਾ ਹੈ?
ਬਿਲਕੁਲ ਜੀ, ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਕਰਾਇਆ ਜਾਂਦਾ ਤੇ ਹਰ ਸਾਲ ਇਹ ਪ੍ਰੋਗਰਾਮ, ਐਰਕਾਂ ਚੌਥਾ ਸਾਲ ਹੈ ਜੀ ਇਹ ਪ੍ਰੋਗਰਾਮ ਨੂੰ ਚੱਲਦੇ ਨੂੰ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ?
ਬਹੁਤ ਉਤਸ਼ਾਹ ਵੇਖਣ ਨੂੰ ਮਿਲਦਾ। ਛੋਟੇ ਛੋਟੇ ਜਿਹੜੇ ਬੱਚੇ ਆ, ਉਹ ਘਰੋਂ ਤਿਆਰ ਹੋ ਕੇ ਜਿਹੜਾ ਵਧੀਆ ਪ੍ਰੋਗਰਾਮ ਕਰਦੇ ਆ ਤੇ ਹਰ ਸਾਲ ਦੀ ਤਰ੍ਹਾਂ ਵਧੀਆ ਜਿਹੜਾ।
ਜਿਹੜੇ ਜੇਤੂ ਕੁੜੀਆਂ, ਉਹਨਾਂ ਨੂੰ ਕੋਈ ਸ਼ੀਲਡ?
ਹਾਂਜੀ, ਜਿਹੜੇ ਪ੍ਰੋਗਰਾਮ ਦੇ ਪਾਰਟੀਸਪੇਟ ਕੀਤਾ, ਉਹਨੂੰ ਸਾਰੀਆਂ ਕੁੜੀਆਂ ਨੂੰ ਜਿਹੜੀਆਂ ਸ਼ੀਲਡਾਂ ਦੇ ਨਾਲ ਜਿਹੜਾ ਵਾ ਮਾਨ ਸਨਮਾਨ ਕੀਤਾ ਜਾਊਗਾ।
ਨਵੇਂ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਕਿਉਂਕਿ ਅੱਜ ਕੱਲ੍ਹ ਯੂਥ ਭਟਕਿਆ ਹੋਇਆ ਹੈ?
ਯੂਥ ਨੂੰ ਕਹਿਣਾ ਚਾਹੁੰਦੇ ਆ ਕਿ ਆਹ ਜਿਹੜਾ ਆਪਣੇ ਕਲਚਰ ਨਾਲ ਜੁੜੋ ਤੇ ਪੜ੍ਹਾਈ ਕਰੋ। ਜਿਹੜੇ ਆ ਇਹਨਾਂ ਦੀ ਇੱਕ ਪੜ੍ਹਾਈ ਆ ਜਿਹੜਾ ਇਹਨਾਂ ਨੂੰ ਅੱਗੇ ਲੈ ਕੇ ਜਾ ਸਕਦਾ ਵਾ, ਤੇ ਜਿਹੜੇ ਯੂਥ ਜਿਹੜੇ ਆ ਨਸ਼ਿਆਂ ਦੇ ਵਿੱਚ ਲੱਗੇ ਆ, ਇਹਨਾਂ ਨੂੰ ਜਿਹੜਾ ਇਹ ਹਟਣਾ ਚਾਹੀਦਾ ਵਾ ਤੇ ਨਸ਼ੇ ਨੂੰ ਖਤਮ ਕਰਨਾ ਚਾਹੀਦਾ, ਕਿਉਂਕਿ ਨਸ਼ੇ ਦਾ ਨਾਲ ਇੱਕ ਅੰਤ ਆ, ਜ਼ਿੰਦਗੀ ਦਾ ਅੰਤ ਆ। ਨਸ਼ਾ ਕਰੂਗਾ ਤੇ ਉਹਦਾ ਜ਼ਿੰਦਗੀ ਦਾ ਅੰਤ ਆ, ਨਸ਼ੇ ਨੂੰ ਦੂਰ ਕਰਨਾ ਚਾਹੀਦਾ।
ਸਰ, ਇਹ ਇਲਾਕਾ ਵਾਸੀਆਂ ਨੂੰ ਕਿੰਨਾ ਕੁ ਇਲਾਕਾ ਵਾਸੀ ਖੁਸ਼ੀ ਦੀ ਲਹਿਰ ਹੈ ਜਿਹੜਾ ਅੱਜ
ਬਹੁਤ ਜੀ, ਇਲਾਕਾ ਨਿਵਾਸੀ ਦੀ ਜਿਹੜੀ ਆ ਬਹੁਤ ਖੁਸ਼ੀ ਦੀ ਲਹਿਰ ਆ, ਕਿਉਂਕਿ ਹਰ ਸਾਲ ਸਾਡੇ ਪਰਿਵਾਰ ਜਿਹੜੇ ਆ ਹਰ ਸਾਲ ਦੀ ਤਰ੍ਹਾਂ ਘਰੋਂ ਸਾਰੇ ਹੀ ਪਰਿਵਾਰ ਦਾ ਪਰਿਵਾਰ ਇੱਥੇ ਬੈਠ ਕੇ ਜਿਹੜਾ ਪ੍ਰੋਗਰਾਮ ਦੇਖਦਾ।
ਸਾਨੂੰ ਹਰ ਇਲਾਕੇ ਨੂੰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਚਾਹੀਦੇ?
ਬਿਲਕੁਲ ਜੀ ਬਿਲਕੁਲ, ਸਾਰੇ ਇਲਾਕਿਆਂ ਨੂੰ ਕਰਨੇ ਚਾਹੀਦੇ ਆ, ਸਾਰੇ ਪਰਿਵਾਰਾਂ ਨੂੰ ਇਹ ਪ੍ਰੋਗਰਾਮ ਜਿਹੜੇ ਆ ਮਨਾਉਣੇ ਚਾਹੀਦੇ ਆ, ਕਿਉਂਕਿ ਇਹੋ ਤਿਉਹਾਰ ਹੈ ਜਿਹੜਾ ਸਾਡਾ ਸੱਭਿਆਚਾਰ ਆ। ਇਹ ਸੱਭਿਆਚਾਰ ਜੇ ਆਪਾਂ ਨਹੀਂ ਮਨਾਵਾਂਗੇ ਤੇ ਹੌਲੀ ਹੌਲੀ ਭੁੱਲਦੇ ਜਾਣਗੇ।
ਪਰ ਜਿਹੜਾ ਸਰ ਜੋ ਪਹਿਲਾਂ ਸੀ ਟ੍ਰੈਂਡ, ਉਹ ਲੋਕੀ ਅੱਜ ਕੱਲ੍ਹ ਭੁੱਲੀ ਜਾਂਦੇ, ਫੋਨਾਂ ਦਾ ਯੁੱਗ ਆ ਗਿਆ ਅੱਜ ਕੱਲ੍ਹ।
ਵੇਖੋ ਜੀ, ਇਹ ਤੇ ਸਾਡੇ ਜਿਹੜੇ ਪੁਰਾਣੇ ਜਿਹੜੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ, ਉਹੀ ਇਹ ਕਲਚਰ ਨੂੰ ਸਾਂਭਣਗੇ ਤੇ ਜਦੋਂ ਇਹ ਪ੍ਰੋਗਰਾਮ ਕਰਨਗੇ ਤੇ ਆਪੇ ਛੋਟੀ ਜਨਰੇਸ਼ਨ ਨੂੰ ਵੀ ਪਤਾ ਲੱਗਦਾ ਰਹੇਗਾ ਤੇ ਆਪੇ ਫਿਰ ਪ੍ਰੋਗਰਾਮ ਚੱਲਦੇ ਜਾਣਗੇ।
ਬੜੀ ਮਨ ਨੂੰ ਖੁਸ਼ੀ ਹੋਈ ਹੈ ਜੀ ਇਸ ਚੀਜ਼ ਨੂੰ ਵੇਖ ਕੇ।
ਅੱਜ ਇਹ ਛੋਟੇ ਭਰਾਵਾਂ ਨੇ ਮੇਰਿਆਂ ਨੇ ਤੀਆਂ ਦਾ ਪ੍ਰੋਗਰਾਮ ਕੀਤਾ ਆ, ਬਹੁਤ ਵਧੀਆ ਲੱਗਾ ਜੀ ਇਸ ਚੀਜ਼ ਨੂੰ। ਇਹ ਪ੍ਰੋਗਰਾਮ ਹੋਣੇ ਚਾਹੀਦੇ ਆ। ਇਹ ਸਰਕਾਰ ਦਾ ਵੀ ਉਪਰਾਲਾ ਆ, ਸਰਕਾਰ ਵੀ ਕਹਿੰਦੀ ਇਹੋ ਜਿਹੇ ਮੇਲੇ ਤੀਆਂ ਲੱਗਣੀਆਂ ਚਾਹੀਦੀਆਂ, ਇੱਕ ਪੰਜਾਬ ਖੁਸ਼ਹਾਲ ਸੂਬਾ ਬਣੇ। ਇਸ ਕਰਕੇ ਬਹੁਤ ਵਧੀਆ ਸਾਰਿਆਂ ਉਪਰਾਲਾ ਕੀਤਾ ਜੀ।
ਸਰ, ਜਿਹੜਾ ਪੁਰਾਣਾ ਕਲਚਰ ਲੋਕ ਭੁੱਲੀ ਜਾ ਰਹੇ ਆ ਜੀ, ਅੱਜ ਕੱਲ੍ਹ ਫੋਨਾਂ ਦਾ ਟ੍ਰੈਂਡ ਆ ਗਿਆ, ਲੋਕ ਜਿਹੜੇ ਪੰਜਾਬ ਦੇ ਪੁਰਾਣੇ ਕਲਚਰ ਨੂੰ ਭੁੱਲੀ ਜਾ ਰਹੇ।
ਉਸ ਚੀਜ਼ ਨੂੰ ਅੱਜ ਇਹ ਤੀਆਂ ਦਾ ਪ੍ਰੋਗਰਾਮ ਚੱਲ ਰਿਹਾ ਜੀ, ਲੋਕਾਂ ਨੂੰ ਪਤਾ ਲੱਗਣ ਤੀਆਂ ਕੀ ਹੁੰਦੀਆਂ ਆ। ਹਰ ਇੱਕ ਛੋਟੀ ਜਨਰੇਸ਼ਨ ਨੂੰ ਤਾਂ ਪਤਾ ਨਹੀਂ ਲੱਗਦਾ ਤੀਆਂ ਕੀ ਸੀ। ਅੱਜ ਅਸੀਂ ਇਸੇ ਪ੍ਰੋਗਰਾਮ ਤੇ ਇਕੱਠੇ ਹੋਏ ਆ, ਸਾਡੀ ਛੋਟੀ ਜਨਰੇਸ਼ਨ ਨੂੰ ਪਤਾ ਲੱਗ ਗਿਆ ਤੀਆਂ ਦਾ ਇਹੀ ਗੱਲ ਹੁੰਦੀ ਆ ਜੀ, ਤੀਆਂ ਮਨਾਈਆਂ ਜਾਂਦੀਆਂ ਜੀ।
ਪਰ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਸਰ।
ਸਰਕਾਰ ਆਲਰੇਡੀ ਜੀ ਇਹ ਉਪਰਾਲੇ ਕਰ ਰਹੀ ਹੈ ਜੀ। ਤੀਆਂ ਦੀਆਂ ਪ੍ਰੋਗਰਾਮ, ਡਿਪਟੀ ਸੀਐਮ ਹੋਣਾਂ ਨੇ, ਸੀਐਮ ਸਾਹਿਬ ਹੋਣਾਂ ਨੇ, ਉਹਨਾਂ ਦੀ ਵਾਈਫ ਨੇ ਇਹ ਉਪਰਾਲੇ ਬਹੁਤ ਕੀਤੇ। ਹਰ ਇੱਕ ਹਲਕੇ ਦੇ ਵਿੱਚ ਤੀਆਂ ਮਨਾਈਆਂ ਗਈਆਂ ਜੀ।
ਯੰਗ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੰਗ ਯੂਥ ਨੂੰ ਇਹੀ ਮੈਸੇਜ ਹੈ ਜੀ, ਇਹ ਨਸ਼ੇ ਤੋਂ ਮੁਕਤ ਹੋਣ ਤੇ ਕੰਮਕਾਰ ਵੱਲ ਕਰਨ, ਇੱਕ ਗਰਾਊਂਡ ਦੇ ਵਿੱਚ ਨਾਲ ਜੁੜਨ। ਜੋ ਵੀ ਹੈ ਪੰਜਾਬ ਸਰਕਾਰ ਗਰਾਊਂਡ ਹੁਣ ਕਲੱਬ, ਯੂਥ ਕਲੱਬ ਕਾਫੀ ਬਣਾ ਰਹੇ ਆ, ਉਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਚੱਲਣ ਡੇ ਆ ਜੀ।